ਜਗਤਾਰ ਸਿੰਘ ਜੀ, ਭਰਾਵਾ ਇੱਥੇ ਕਿਆ ਕਰੀਏ ਆ ਕੇ? ਪੰਚਾਇਤ ਇੱਕ ਪੱਖਾ ਆ, ਇੱਥੇ ਤਿੰਨ ਪੱਖੇ ਦੀ ਜਗ੍ਹਾ ਆ।
ਜੀ।
ਹਵਾ ਤਾਂ ਸਾਰੇ ਸਾਡੇ ਸਰਪੰਚ ਸਾਹਿਬ ਲੈ ਜਾਂਦੇ ਆ।
ਜੀ।
ਅਸੀਂ ਤਾਂ ਮਗਰ ਬੈਠੇ ਆ ਭਰਾਵਾ ਇਦਾਂ ਹੀ।
ਜੀ।
ਨਾ ਹਵਾ ਦਾ ਕੋਈ ਹਾਲ ਵਾ, ਨਾ ਇੱਥੇ ਪੀਣ ਨੂੰ ਪਾਣੀ ਆ, ਨਾ ਬਾਥਰੂਮ ਆ, ਬਾਥਰੂਮ ਨੂੰ ਜਿੰਦੇ ਲੱਗੇ ਹੋਆ।
ਜੀ। ਜੀ, ਜੀ।
ਇੱਥੇ ਤਾਂ ਇਦਾਂ ਲੱਗਦਾ ਪੰਚਾਇਤ ਦਾ ਜਿੱਦਾਂ ਲੱਗਦੀ ਜੇਲ੍ਹ ਹੁੰਦੀ ਜਿੱਦਾਂ ਇਹ।
ਜੀ।
ਰੁਪਈਆ ਕੋਲ ਆ, ਸਭ ਕੁਝ ਕੋਲ ਆ।
ਜੀ।
ਜਿਹੜੀ ਦਾ ਪਾ ਲਓ ਦੋ ਚਾਰ ਪੰਜ, ਕੀ ਹੋਣ ਲੱਗਾ?
ਜੀ।
ਅਸੀਂ ਸਾਰੇ ਪਾਉਣ ਨੂੰ ਤਿਆਰ ਹਾਂ। ਪਾ ਕੇ ਪੱਖੇ ਲਾਓ ਇੱਥੇ, ਪਾਣੀ ਦਾ ਪੀਣ ਨੂੰ ਘੁੱਟ ਰੱਖੋ। ਇਹ ਕੋਈ ਸਜ਼ਾ ਥੋੜ੍ਹਾ ਕਿਸੇ ਬੰਦੇ ਨੂੰ?
ਜੀ।
ਜਿੰਦੇ ਇੱਟਾਂ ਨਾਲ ਜਿੰਦੇ ਲੱਗਦੇ ਆ, ਇੱਟਾਂ ਨਾਲ ਖੁੱਲਦੇ ਆ। ਇਹ ਕਾਹਦਾ ਹਾਲ ਹੋ? ਕੋਈ ਹਾਲ ਹੈ ਕੋਈ ਇਹ?
ਜੀ।
ਇਹ ਕੋਈ ਹਾਲ ਨਹੀਂ ਹੈ। ਔਰ ਟੈਂਕੀ ਆ, ਉਹ ਪਤਾ ਨਹੀਂ ਕੌਣ ਚੱਕ ਕੇ ਲੈ ਗਿਆ, ਕੰਨ ਉੜ ਗਈ, ਰੱਬ ਜਾਣੇ। ਸਾਰਾ ਬੁਰਾ ਹਾਲ ਹੋਇਆ। ਪਹਿਲਾਂ ਬਹਿਣ ਦਾ ਹੱਲ ਕਰੋ। ਸਭ ਦਾ ਧੰਨਵਾਦ, ਬਹੁਤ ਮਿਹਰਬਾਨੀ।
ਅਪਕਾਰ ਸਿੰਘ ਕੇ ਸਵਾਲ।
ਜੀ ਕਬਜ਼ਾ ਕੀਤਾ ਹੈ? ਹਾਂਜੀ, ਕਬਜ਼ਾ ਕੀਤਾ ਹੈ। ਹਾਂਜੀ, ਇੱਥੇ ਕੀਤਾ ਜੀ।
ਕਬਜ਼ਾ ਕੀਤਾ ਜਾਂ
ਉਹ ਕਬਜ਼ਾ ਥੋੜੀ, ਮੈਂ ਤਾਂ ਪੈਸੇ ਦੇ ਕੇ ਲਿਆ ਜੀ।
ਇਹ ਜਿਹਨਾਂ ਦੇ ਪੰਚਾਇਤ ਜਿਹਦੀ ਪੰਚਾਇਤ ਉਹ ਵੇਖ ਹੁਣ।
ਹਾਂਜੀ।
ਪੰਚਾਇਤ ਸਾਡੇ ਕੋਲ ਲਿਆ ਨਾ।
ਨਹੀਂ, ਪਹਿਲੀ ਜਿਹੜੀ ਪੰਚਾਇਤ ਸੀ ਇੱਥੇ ਬੋਲੀ ਦੇ ਕੇ ਲਈ ਹੈ ਜੀ।
ਗੱਲ ਇਹ ਜਿਹੜਾ ਇਹ ਉਹਦਾ ਲਿਆ।
ਹਾਂਜੀ।
ਮੈਂ ਤੈਨੂੰ ਤੈਨੂੰ ਰੋਕਿਆ ਇੱਥੇ ਤਾਂ ਨਾ ਲਾਈਨਾਂ ਝੋਨਾ ਨਹੀਂ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਾਂ ਸ਼ਹਿਰ ਦੇ ਪਿੰਡ jabbowal ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਪੰਚਾਇਤੀ ਜ਼ਮੀਨੀ ਬੋਲੀ ਦੇ ਦੌਰਾਨ ਜਿਹੜਾ ਉਹ ਇੱਥੇ ਹੰਗਾਮਾ ਖੜਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦਾ ਕਾਰਨ ਇਹ ਸੀ ਕਿ ਜੋ ਕਬਰਾਂ ਦੀ ਜ਼ਮੀਨ ਪਹਿਲਾਂ ਵਾਹਣ ਵਾਸਤੇ ਇੱਕ ਮਨਦੀਪ ਨਾਂ ਦੇ ਨੌਜਵਾਨ ਨੂੰ ਦਿੱਤੀ ਹੋਈ ਸੀ, ਇਸ ਦੀ ਜਿਹੜੀ ਇੱਕ ਵੱਖਰੀ ਕਮੇਟੀ ਬਣੀ ਹੋਈ ਹੈ, ਪਰ ਹੁਣ ਪਿੰਡ ਦੀ ਪੰਚਾਇਤ ਦਾ ਇਹ ਕਹਿਣਾ ਹੈ ਕਿ ਇਸ ਵਿਅਕਤੀ ਨੇ ਇਸ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਇਸ ਦਾ ਨੋਟਿਸ ਵੀ ਇਸ ਨੂੰ ਪੰਚਾਇਤ ਦੇ ਵੱਲੋਂ ਭੇਜਿਆ ਗਿਆ ਹੈ। ਪਰ ਇੱਥੇ ਹੀ ਜਿਹੜਾ ਇਹ ਉਹ ਪਿੰਡ ਦੇ ਇੱਕ ਪੰਚਾਇਤ ਮੈਂਬਰ ਉਪਕਾਰ ਸਿੰਘ ਤੇ ਪਿੰਡ ਦੇ ਲੋਕਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਹਨ ਤੇ ਇਸੇ ਜ਼ਮੀਨੀ ਬੋਲੀ ਦੌਰਾਨ ਹੀ ਜਿਹੜਾ ਇਹ ਉਹ ਪਿੰਡ ਦੇ ਸਰਪੰਚ ਅਵਤਾਰ ਸਿੰਘ ਇੱਥੋਂ ਇਹ ਕਹਿ ਕੇ ਨਿਕਲ ਗਏ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ।
ਤੇ ਮੈਂ ਹੋਰ ਕੀਤਾ ਕੀ ਨਹੀਂ ਰਾਜੇ ਦੇ ਬੇੜੀਆਂ ਪਾਈਆਂ ਇਹਨਾਂ ਦੇ। ਅੱਜ ਇਹਨਾਂ ਦੇ ਸੀਗੇ ਆਪੇ, ਇਹਨਾਂ ਦੇ ਲੱਖ ਰੁਪਏ, ਨੱਬੇ ਹਜ਼ਾਰ ਰੁਪਏ ਮੈਂ ਕਰਾ ਦਿੱਤੇ ਨਹੀਂ ਛੱਡਵੇਂ ਪਾਈ।
ਨਾਗਰਾ ਜੀ, ਪਲਾਟ ਹੈ ਕਿਹੜਾ? ਕਿਹੜਾ ਪਲਾਟ ਹੈ ਇਹ ਨਾਗਰਾ? ਕਿਹੜਾ ਪਲਾਟ ਹੈ ਇਹ?
ਉਹ ਸਿਵਿਆਂ ਵਾਲਾ ਬੋਲ
ਸਿਵੇ ਆ।
ਜਿਹੜਾ ਸਿਵੇ ਜਿਹੜਾ ਸਿਵੇ ਆਪੇ ਸੀਗੇ ਸਾਡੇ।
ਪਹਿਲਾਂ ਸਿਵਿਆਂ ਦਾ ਪੈਸਾ ਕਿੱਥੇ ਜਾਂਦਾ ਸੀ?
ਪਹਿਲਾਂ ਵੀ ਜਮੇ ਨਾ ਦੋ ਹਜ਼ਾਰ ਚੌਦਾਂ ਤੋਂ ਕਮੇਟੀ ਕੋਲ।
ਪਹਿਲਾਂ ਵੀ ਇੱਥੇ ਹੀ।
ਪਹਿਲਾਂ ਕਿੰਨਾ ਕੁ?
ਸਾਡੇ ਕੋਲ ਸੀ ਪਹਿਲਾਂ ਨਹੀਂ।
ਅੱਛਾ।
ਬਾਕੀ ਪੰਚਾਇਤ
ਠੀਕ ਹੈ, ਫਿਰ ਠੀਕ ਹੈ, ਕਿਉਂਕਿ ਇਹ ਤਾਂ ਅਲੱਗ ਪੈਸਾ ਹੈ ਨਾ ਜੀ ਰੱਖਿਆ ਹੋਇਆ।
ਕਹਿੰਦਾ ਮੈਂ ਖਾਨਗੀ ਪੰਚਾਇਤ ਨਹੀਂ ਇਹ ਲੱਖ ਆਉਣੇ ਅਸੀਂ।
ਪੰਚਾਇਤ ਹੈ ਹੀ ਨਹੀਂ ਰੌਲਾ, ਸਾਨੂੰ ਪੰਚਾਇਤ ਦੀ ਨੋਟਿਸ ਦਿਓ, ਅਸੀਂ ਪੰਚਾਇਤ
ਹਾਂ ਹਾਂ ਠੀਕ ਹੈ। ਅਗ- ਅਗਲਾ ਅਗਲਾ ਕੀ ਕਰੋਗੇ, ਅਗਲੀ ਕਾਰਵਾਈ ਕੀ ਕਰੋਗੇ?
ਦੇਖੋ ਮੰਗਾ ਕੇ ਜਾਂ ਭੱਜ ਕੇ ਗੱਲ ਨਹੀਂ, ਹੁਣ ਬੈਠੋ, ਬੈਠ ਕੇ ਗੱਲ ਨਿਬੇੜੋ।
ਆ ਜਾਓ, ਆ ਜਾਓ,
ਇਹ ਦੌੜੋ ਨਾ, ਮੇਰੇ ਪੰਚਾਇਤ ਬੈਠੇ ਆ, ਏਦਾਂ ਨਹੀਂ ਹੁੰਦੀ ਪੰਚਾਇਤ ਦੌੜ ਗਏ।
ਮੈਂ
ਡਰੋ ਨਾ ਵੇ, ਗੱਲ ਕਰਨੀ ਠੋਕ ਕੇ ਕਰੋ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਰੌਲਾ ਕੀ ਹੈ?
ਰੌਲਾ ਇਹ ਤਾਂ ਜੀ, ਜਦੋਂ ਅਸੀਂ ਇਹ ਸਿਵੇ ਸਾਡੇ ਇਹ- ਇਹਨਾਂ ਦਾ ਮੁੰਡਾ ਜਿਸ ਦਾ ਗੁਜ਼ਰ ਗਿਆ ਸੀਗਾ ਆਪਣੇ ਦਾ, ਉਹ ਗੁਜ਼ਰ ਗਿਆ ਸੀ ਤਾਂ ਤੇ ਪਾਣੀ ਖੜਾ ਜੀ, ਕੋਈ ਥਹਿ ਨਾ ਵੜ ਦੇਣ ਗਾਗਾਂ ਦਾ ਨਾ ਕੋਈ ਖੰਡ ਵਾਲਾ ਭਰਿਆ ਕਾਹੀ ਦਰਖਤ, ਡਰ ਲੱਗੇ ਉੱਚੋਂ।
ਹਾਂ, ਜੀ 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 ਜੀ
ਆ ਕੇ ਅਸੀਂ ਸਲਾਹ ਕੀਤੀ। ਪਹਿਲਾਂ ਜੀ ਮੈਂ ਪੁੱਛਿਆ ਗੁਰਮੇਲ ਸਿੰਘ ਨੂੰ, ਚੌਦਾਂ ਦੀ ਗੱਲ ਹੈ ਜੀ ਉਹ।
ਜੀ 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 ਜੀ
ਮੈਂ ਕਿਹਾ ਗੁਰਮੇਲ ਸਾਹਿਬ ਮੋਹਰੇ ਹੋਵੋ, ਜੇ ਸੇਵਾ ਦਾ ਆਪਾਂ ਬਣਾ ਦਈਏ। ਇਹ ਜਿਹੜੇ ਇਸ ਪਾਸੇ ਮਿੱਟੀ ਲੋਕੀ ਪੱਟਦੇ ਆ ਨਾ ਇੱਧਰ ਜਿਹਦੇ ਬਣਾਏ ਆਪਾਂ, ਜਿੱਧਰ ਆਪਾਂ ਬਣਾਏ ਆ ਜੀ, ਇੱਧਰ ਮਿੱਟੀ ਪੱਟਦੀਆਂ ਬੁੜੀਆਂ, ਟੋਏ ਪੱਟੇ ਸੀ, ਗੋਰੀ ਮਿੱਟੀ ਕੱਢਦੇ ਸੀਆਂ।
ਬਸ ਬਸ ਬਸ।
ਜੀ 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 ਜੀ
ਮੈਂ ਕਿਹਾ ਜੇ ਇੱਧਰ ਬਣਾ ਦਈਏ ਸਾਰੇ ਸੀਵੇ ਤਾਂ ਇਹ ਇਹ ਸਾਡਾ ਪਾਣੀ ਛੋੜ ਜੀ। ਮੈਂ ਮਿੱਟੀ
ਕਿਉਂਕਿ ਨਾਗਰਾ ਜੀ ਹਾਲਾਤ ਬਹੁਤ ਮਾੜੇ ਸੀਗੇ, ਯਾਦ ਹੈ ਕਿ ਜਦੋਂ ਸੰਸਕਾਰ ਕਰਨ ਜਾਣੇ ਪਾਣੀ ਨਾ ਭਰਦੇ ਸੀ, ਹਾਲਾਤ ਮਾੜੇ ਸੀ।
ਮੈਂ ਕਿਹਾ ਜੀ ਥਹਿ ਨਹੀਂ ਸਾਨੂੰ ਰੱਖਣ ਨੂੰ ਉਹਨਾਂ ਮੁੜਦੇ ਜਲਣ ਦਾ।
ਜੀ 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 ਜੀ
ਉਹਦੇ ਬਾਅਦ ਫਿਰ ਸਲਾਹ ਕੀਤੀ, ਮੈਂ ਗੁਰਮੀਤ ਸਿੰਘ ਨੂੰ ਕਿਹਾ ਤੂੰ ਅੱਗੇ ਹੋਵੋ ਬਈ।
ਜੀ
ਕਹਿੰਦਾ ਨਹੀਂ ਵੀ ਮੈਂ ਨਹੀਂ ਮੂਹਰੇ ਹੋਣਾ।
ਜੀ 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 ਮੈਂਬਰ ਪੰਚਾਇਤ ਪੁਰਾਣੇ ਸਾਬਕਾ ਰਹੇ।
ਫਿਰ ਮੈਨੂੰ ਪਾਲਾ ਮਿਲਿਆ ਆਪਣਾ ਉਹ ਖੂਹ ਵਾਲਾ ਮੈਂਬਰ ਪੰਚਾਇਤ।
ਜੀ ਜੀ
ਹਾਂ, ਮੈਨੂੰ ਮਿਲਿਆ ਇਹਨਾਂ ਦੀ ਮੋਟਰ ਤੇ ਗਰਾਬਰ ਦੀ ਇਹਨਾਂ ਦੀ ਤੇ ਆਪਣੀ ਦੇ।
ਜੀ ਜੀ
ਉਹ ਮੈਂ ਕਿਹਾ ਪਾਲਿਆ ਤੂੰ ਮੂਹਰੇ ਹੋ ਯਾਰ, ਇਹ ਕਰਕੇ ਹੀ ਕਰ ਲਈ, ਚੰਗਾ ਸਾਡੇ ਪਿੰਡ ਦਾ ਹੋਈ ਹੋਊਗਾ।
ਜੀ ਜੀ
ਉਹ ਕਹਿੰਦਾ ਨਹੀਂ ਵੀ ਮੈਂ ਮਦਦ ਕਰ ਸਕਦਾ ਨਾ ਤੁਹਾਡੇ ਟਰਾਲੀਆਂ ਨੂੰ ਕਹਿ ਸਕਦਾ, ਤੁਹਾਡੇ ਨਾਲ ਟਰਾਲੀਆਂ ਵਾਲੇ ਆਉਗੇ, ਮੈਂ ਵੀ ਸਾਰੇ ਲਾਵਾਂਗੇ ਅਸੀਂ, ਤੇ ਮੂਹਰੇ ਤੁਸੀਂ ਹੋਵੋ।
ਜੀ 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 ਜੀ
ਚਲੋ ਮੂਹਰੇ ਜਿੱਦਾਂ ਕਹਿੰਦੇ ਸਾਰੇ ਤੁਰ ਪਏ, ਟਾਲ ਕਰਨ ਲੱਗ ਪਏ, ਕਿਸੇ ਨੇ ਪੰਜ ਦਿੱਤੀ, ਦਸ ਦਿੱਤੀ,
ਹਾਲਾਤ ਪੰਚਾਇਤ ਘਰ ਦੇ ਵੇਖੀਏ ਵੀ ਇੱਟ ਦੇ ਨਾਲ ਹੀ ਜਿੰਦਾ ਲੱਗਦਾ, ਬਲਿਹਾਰੇ ਜਾਈਏ। ਇਹ ਹੁਣੇ ਪੈਸੇ ਆਏ ਆ, ਪੱਖਾ ਵੀ ਨਹੀਂ ਹੈ, ਪੀਣ ਲਈ ਪਾਣੀ ਵੀ ਨਹੀਂ ਹੈ। ਇਸ ਸਮੇਂ ਦੇ ਦੌਰਾਨ ਬਜ਼ੁਰਗ ਸਿਆਣੇ ਆ।
ਅੱਧਾ ਟੁੱਟ ਅੱਧਾ ਟੁੱਟ ਗਿਆ ਉੱਪਰ ਸਾਰਾ।
ਇਹ ਚੌਂਕੀਦਾਰ ਸਾਹਿਬ, ਇਹ ਕੀ ਚੱਕਰ ਕੀ ਹੈਗਾ ਇਹ?
ਓਏ ਅੜਦਾ ਕੁੰਡਾ।
ਅੱਛਾ, ਕੁੰਡੇ ਇਦਾਂ ਠੀਕ ਕਰਦੇ ਹੋ, ਵਾਹ ਜੀ, ਬਲਿਹਾਰੇ ਜਾਈਏ, ਹਜੇ ਨਵੇਂ ਪੈਸੇ ਆਏ ਆ। ਤੇ ਜੀ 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 ਪ੍ਰਧਾਨ ਜੀ, ਜੀ ਜੀ ਪ੍ਰਧਾਨ ਜੀ, ਜੀ ਪ੍ਰਧਾਨ
ਹਾਂਜੀ, ਉਹਦੇ ਬਾਅਦ ਜੀ ਫਿਰ ਫਿਰ ਜੀ ਉਹਦੇ ਬਾਅਦ ਅਸੀਂ ਮਿੱਟੀ ਪਾਈ, ਭਰਤੀ ਪਾਈ ਤੋਂ ਦੋ ਢਾਈ ਸੌ ਬੋ- ਪਈ ਕਰਨ ਨਗਰ ਨੂੰ ਲਾ ਕੇ ਜਲ ਪਾਣੀ ਛਕਾਇਆ ਸਾਰਿਆਂ ਨੂੰ ਜਿੱਦਾਂ ਕਰਕੇ ਉੱਥੇ ਭਰਤੀ ਪਾਤੀ ਜੀ।
ਜੀ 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 ਜੀ
ਭਰਤੀ ਪਾ ਕੇ ਅਸੀਂ ਫਿਰ ਉਹਦੀ ਦੀਵਾਰ ਉਹਦੀ ਦੀਵਾਰ ਕੀਤੀ ਆਲੇ ਦੁਆਲਿਓਂ।
ਜੀ ਜੀ
ਦੀਵਾਰ ਕਰਕੇ ਫਿਰ ਅਸੀਂ ਜਿਹੜੇ ਇਹ ਜ਼ਮੀਨ ਦੀ ਆਵਾਜ਼ ਨੂੰ ਅਸੀਂ ਕਿ ਮੈਨੂੰ ਕਿਸੇ ਨੂੰ ਦੇ ਦਿੰਦੇ ਆ।
ਜੀ
ਕਾਲਾ ਸਰਪੰਚ ਬੜੇ ਨੇ ਕਿਹਾ, ਜਿਹੜੇ ਲੰਬੜਦਾਰ ਆ।
ਅੱਛਾ, ਜਿਹੜੇ ਹੁਣ ਲੰਬੜਦਾਰ ਆ ਉਹ ਉਹ- ਉਦੋਂ ਸਰਪੰਚ ਸੀਗੇ ਜਾਣੀ ਕਿ।
ਹਾਂ, ਉਦੋਂ ਇਹ ਸਰਪੰਚ ਸੀਗਾ।
ਜੀ ਮੈਨੂੰ ਯਾਦ ਹੈ ਅਨਾਉਂਸਮੈਂਟਾਂ ਵੀ ਹੁੰਦੀਆਂ ਸੀ ਕਿ ਟਰਾਲੀ ਦੀ ਸੇਵਾ ਲਓ। ਇਹ ਖਾਨਗੀ ਪੰਚਾਇਤ ਦੀ ਇੱਕ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਤੇ ਇੱਕ ਅਨਾਉਂਸਮੈਂਟ ਹੁੰਦੀ ਸੀ ਕਿ ਖਾਨਗੀ ਪੰਚਾਇਤ ਉੱਥੇ ਪਹੁੰਚੇ, ਉੱਥੇ ਭਰਤੀ ਪਾਉਣੀ, ਇਦਾਂ ਦੀਆਂ ਅਨਾਉਂਸਮੈਂਟ ਅਸੀਂ ਸੁਣਦੇ ਆ ਕਰਦੇ ਹੋਏ।
ਹਾਂਜੀ, ਨਾ ਸੀਗੀ ਖਾਨੀ ਕਰੇ ਨੇ। ਮੈਂ ਮੈਂ ਕਾਲ ਨੂੰ ਵੀ ਕਿਹਾ, ਮੈਂ ਕਿਹਾ ਤੂੰ ਮੋਰੋ।
ਜੀ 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 ਜੀ
ਕਹਿੰਦਾ ਨਹੀਂ ਜੀ, ਖਾਨਗੀ ਬਜਾਏ ਤੋਂ ਆਪ ਸਿਵਿਆਂ ਦੇ ਪੈਸੇ ਸਿਵਿਆਂ ਚ ਲਾਉਣੇ ਆ ਤੁਸੀਂ, ਇਹ ਕੀਤੀ ਆ ਬਹੁਤ ਵਧੀਆ ਆ, ਇਹਦਾ ਜਿਹੜਾ ਹਾਲਾ ਹੋਊਗਾ।
ਅੱਛਾ ਜੀ
ਮੈਂ ਕਿਹਾ ਫਿਰ ਹਾਲੇ ਚਾੜੋ, ਕੋਈ ਲਵੇ ਨਾ, ਸਿਵੇ ਆ ਕਾਹਨੂੰ ਲਈਏ।
ਜੀ
ਮੈਂ ਗੁਰਮੇਲ ਸਿੰਘ ਵੀ ਕਿਹਾ ਤੇਰਾ ਪਾਣੀ, ਮੈਂ ਕਿਹਾ।
ਜੀ ਜੀ
ਕਹਿੰਦਾ ਨਾ ਉਹ ਭਰਾਵਾ, ਹੋਰ ਸਾਰਿਆਂ ਨੇ ਪੁੱਛਿਆ, ਕਿਸੇ ਨੇ ਨਹੀਂ ਲਈ। ਇਹ ਫਿਰ ਦਰਸ਼ਨ ਨੇ ਲਏ ਜੀ।
ਜੀ
ਫਿਰ ਇੱਕ ਟੋਆ ਕਿਤੇ।
ਕਿਉਂਕਿ ਇਹ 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 ਪ੍ਰਧਾਨ ਜੀ, ਗੱਲ ਰੋਕਦੇ ਆ, ਕਿਉਂਕਿ ਜਿਹੜੀ ਇਹ ਕਬਰਾਂ ਦੀ ਜਗ੍ਹਾ ਹੁੰਦੀ ਹੈ, ਇਹਨੂੰ ਲੈਣ ਤੋਂ ਠੇਕੇ ਤੋਂ ਵੀ ਡਰਦੇ ਆ।
ਹਰ ਬੰਦਾ ਡਰਦਾ ਜੀ।
ਅੱਛਾ, ਉਸ ਬੰਦੇ ਨੇ ਲੈ ਕੇ ਉੱਥੇ, ਮੈਨੂੰ ਯਾਦ ਹੈ, ਕਮਾਦੀ ਵਗੈਰਾ ਦਾ ਬੀਜੀ।
ਉੱਥੇ ਜੀ ਪਹਿਲਾਂ ਤਾਂ ਮਿਹਨਤ ਇੱਟਾਂ ਰੋੜੇ ਸਾਕੇ ਸਾਫ਼ ਕਰਕੇ ਉਹਨੂੰ
ਜੀ, ਮਿਹਨਤ ਕੀਤੀ।
ਪਾ ਉਪਜਾਊ ਬਣੀ ਆ।
ਦੋ ਸਾਲ ਦੋ ਸਾਲ ਉਹਨੂੰ ਬਹੁਤ ਦਿੱਤੀ ਅਸੀਂ।
ਅੱਛਾ, ਤੁਹਾਡੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਇਹ ਜਿਹੜਾ ਪੈਸਾ ਹੈਗਾ ਇਹ ਖਾਨਗੀ ਪੰਚਾਇਤ ਕੋਲ ਰਹਿਣਾ ਚਾਹੀਦਾ।
ਦੋ ਸਾਲ।
ਇੰਨਾ ਕੀ ਮਸਲਾ ਹੀ ਹੈ?
ਇਹ ਰਹਿਣਾ ਸਿਵਿਆਂ 'ਚ ਹੀ ਲੱਗੇ।
ਜੀ ਜੀ ਇਹ ਅਪਕਾਰ ਸਿੰਘ ਜੀ ਮੈਂਬਰ ਪੰਚਾਇਤ ਤੋਂ, ਕਿਉਂਕਿ ਪਹਿਲਾਂ ਤਾਂ ਬਹੁਤ ਅਹ, ਵਧਾਈ ਦੀ ਵਾਲੀ ਗੱਲ ਵੀ ਹੈ ਕਿਉਂਕਿ ਕਬਰਸਤਾਨ ਨੂੰ ਵਧੀਆ ਬਣਾਇਆ ਗਿਆ ਇਹ ਦੂਰ।
ਹੁਣ ਫਸਲ ਬੀਜੀ ਆਪਣੀ, ਜਿਹੜੀ ਕਿ ਫਸਲ ਹੋਣੀ ਸ਼ੁਰੂ ਹੋ ਗਈ। ਹੁਣ ਉੱਥੇ ਜਿਹੜਾ ਹਾਲਾ ਸਾਨੂੰ ਆਇਆ, ਇਹਨਾਂ ਨੂੰ ਨਗਰ ਸਾਹਿਬ ਆਇਆ, ਉਹ ਹਾਲੇ ਦੇ ਨਾਲ ਇਹਨਾਂ ਨੇ ਪਾਈਪ ਪਵਾਏ, ਟੈਂਕੀਆਂ ਰਖਾਈਆਂ। ਉੱਥੇ ਪਾਣੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ।
ਜੀ।
ਲੋਕ ਬਾਹਰਲੇ ਪਿੰਡਾਂ ਤੋਂ ਆਉਂਦੇ ਸੀਗੇ ਤੇ ਹੱਥ ਧੋਣ ਵਾਸਤੇ ਦੇਖਦੇ ਸੀ ਕਿ ਪਾਣੀ ਕਿੱਥੇ ਮਿਲੇ।
ਜੀ। ਜੀ।
ਇਹ ਸਾਡੇ ਨਾਗਰਾ ਜੀ, ਸਾਡੇ ਚਾਚਾ ਜੀ ਸਰਨੈਲ ਸਿੰਘ ਨਾਗਰਾ ਜੀ ਨੇ, ਇਹਨਾਂ ਨੇ, ਇਹਨਾਂ ਦੇ ਕੋਲ ਚਾਰਜ ਸੀਗਾ ਜੀ, ਇਹਨਾਂ ਨੇ ਪੈਪ ਵਿਛਾ ਕੇ ਜਿੰਨਾ ਰੁਪਈਆ ਸੀਗਾ ਸਾਰਾ ਸੇਵੇ ਚ ਲਾਇਆ।
ਪਿੰਡ ਦੇ ਨਗਰ ਦੇ ਨਾਲੇ ਜੀ।
ਜੋ ਸਾਡੇ ਐਸਸੀ ਦੇ ਸੇਵੇ ਆ, ਨੱਬੇ ਹਜ਼ਾਰ ਅੱਸੀ ਹਜ਼ਾਰ ਰੁਪਈਆ ਉਹਦੇ ਵਾਸਤੇ ਵੀ,
ਜੀ, ਜੀ।
ਨੱਬੇ ਨੱਬੇ
ਨੱਬੇ ਹਜ਼ਾਰ ਰੁਪਈਆ ਉਹ- ਉਹਦੇ ਵਾਸਤੇ ਵੀ ਹੁਸਨ ਲਾਲ ਸਰਪੰਚ ਨੂੰ ਦਿੱਤਾ। ਇਹ ਹੁਣ ਜਿਹੜਾ ਇੱਥੇ ਰੌਲਾ ਪਾਓ, ਕਹਿੰਦੇ ਜੀ ਕਿ ਜਿਹੜੀ ਇਹ ਜ਼ਮੀਨ ਆ ਇਹਦੀ ਬੋਲੀ ਕਰਾਈ ਜਾ ਦਿੱਤੀ ਜਾਵੇ, ਜਦੋਂ ਕਿ ਉਹਦਾ ਅਸੀਂ ਇਹ ਪਹਿਲਾਂ ਕਿਹਾ ਵੀ ਪਿੰਡ ਨਾਲ ਪੰਚਾਇਤ ਨਾਲ ਕੋਈ ਵਾਸਤਾ ਨਹੀਂ, ਨਗਰ ਨਿਵਾਸੀ ਪਿੰਡ ਦੇ ਜਿਹੜੀ ਖਾਨਗੀ ਪੰਚਾਇਤ ਵਾ ਉਹ ਜਿੱਥੇ ਠੀਕ ਸਮਝੇ ਲਾ ਦੇਵੇ।
ਜੀ
ਜਿੱਦਾਂ ਕਿ ਸਾਡੀ ਜੋ ਐਸੀ ਧਰਮਸ਼ਾਲਾ, ਐਸੀ ਬਸਤੀ ਦੀ ਜਿਹੜੀ ਸਾਡੀ ਜ਼ਮੀਨ ਵਾ, ਉਹ ਜ਼ਮੀਨ ਜਿਹੜਾ ਹੈ, ਉਹ ਹਾਲਾ ਸਾਨੂੰ ਅੱਜ ਤੱਕ ਨਹੀਂ ਪਤਾ, ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਤੀਹ ਸਾਲ ਹੋ ਗਏ, ਕਿੱਥੇ ਜਾਂਦਾ, ਕਿੰਨਾ ਆਉਂਦਾ, ਕੌਣ ਵਾਹੁੰਦਾ, ਕਦੇ ਕਿਸੇ ਨੇ ਗੱਲ ਨਹੀਂ ਕੀਤੀ ਹੈ।
ਜੀ ਜੀ ਕਿੱਥੇ ਜਾਂਦਾ? ਜੀ।
ਇਹ ਸਾਡੇ ਸਰਪੰਚ ਸਾਹਿਬ ਨੂੰ, ਸਾਡੀ ਪੰਚਾਇਤ ਨੂੰ ਹੁਣ ਪਤਾ ਲੱਗਾ ਕਿ ਇਸ- ਇਹ ਜਿਹੜਾ ਸਿਵਿਆਂ ਦਾ ਹਾਲਾ ਆ ਉਹ ਲੈਣਾ ਆ।
ਜੀ।
ਉਹ ਵੀਹ ਪੱਚੀ ਸਾਲ ਦਾ ਕਿਸੇ ਨੂੰ ਨਹੀਂ ਪਤਾ ਵੀ ਕਿੰਨ ਲੈਣਾ ਆ, ਕਿੱਥੇ ਜਾਂਦਾ, ਕੌਣ। ਜਿੱਥੇ ਖਾਨਗੀ ਪੰਚਾਇਤ ਨੇ ਫੈਸਲਾ ਕੀਤਾ ਹੈ ਜੀ, ਉਸ ਮੁੰਡੇ ਨੂੰ, ਮਨਦੀਪ ਨੂੰ ਇਹ ਤਿੰਨ ਸਾਲ ਵਾਸਤੇ ਦਿੱਤੀ ਆ,
ਜੀ। ਜੀ।
ਦੋ ਸਾਲ ਤੀਜੀ ਫਿਰ ਹੋਇਆ ਨਹੀਂ, ਤੀਏ ਸਾਲ ਫੇਰ ਦਿੱਤਾ।
ਉਹਨੂੰ ਦੋ ਸਾਲ ਵਾਸਤੇ ਸਮੇਂ ਵਾਸਤੇ ਦਿੱਤੀ ਆ।
ਹੋਇਆ ਨਹੀਂ।
ਉਹਨੂੰ ਵਾਹੁਣ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਪਾਉਣੀ ਚਾਹੀਦੀ। ਜੇ ਇਹ ਪ੍ਰੋਬਲਮ ਪਾਉਗੇ, ਆਪਾਂ ਮਨਦੀਪ ਨਾਲ ਡਟ ਕੇ ਖੜਾਂਗੇ, ਜਿੱਥੇ ਜਾਣਾ ਜੁੜ ਕੇ ਚੱਲਾਂਗੇ।
ਜੀ। ਸ਼ੋ ਹੋਇਆ ਆਪ ਜੀ ਨੂੰ ਜੀ?
ਇਹ ਸਰਪੰਚ ਸਾਹਿਬ ਵੱਲੋਂ ਮੈਨੂੰ ਭੇਜਿਆ ਗਿਆ।
ਜੀ ਜੀ ਜੀ, ਜੀ।
ਬਾਈ ਪੋਸਟ ਆਇਆ ਸੀਗਾ ਜੀ। ਅੱਜੇ ਮਿਲਿਆ ਸੀਗਾ ਮੈਨੂੰ ਦੁਪਹਿਰ ਨੂੰ ਤੇ
ਜੀ, ਜੀ। ਇਹ ਸ਼ਮਸ਼ਾਨ ਘਾਟ ਦੇ ਕਬਜ਼ੇ ਦੀ ਗੱਲ ਕੀਤੀ ਗਈ ਹੈਗੀ ਆ।
ਹਾਂਜੀ,
ਇਹ ਸ਼ਮਸ਼ਾਨ ਘਾਟ ਦੇ ਕਬਜ਼ਾ, ਅਹ, ਚਲੋ ਖੈਰ ਪ੍ਰਧਾਨ ਜੀ ਨੇ ਵੀ ਆਪਣਾ ਵਰਜਨ ਦਿੱਤਾ ਹੈਗਾ, ਤੇ ਅਗਲੀ ਜਿਹੜੀ ਰਣਨੀਤੀ ਹੈ ਉਹ ਕੀ ਹੋਵੇਗੀ?
ਹਾਂਜੀ, ਹਾਂਜੀ। ਦੇਖੋ, ਇਹਨਾਂ ਦੇ ਕਾਨੂੰਨੀ ਜੋ ਵੀ ਬਣਦਾ ਉਹੀ ਕਰਾਂਗੇ ਇਹਨਾਂ ਨਾਲ।